Maru mahalla 5। ਜੀਵਨਾ ਸਫਲ ਜੀਵਨ ਸੁਨ ਹਰ ਜਪ ਜਪ ਸਦਾ ਜੀਵਨਾ। ਰਹਾਉ। ਪੀਵਨਾ ਜਿਤ ਮਨ ਆਘਾਵੈ ਨਾਮ ਅੰਮ੍ਰਿਤ ਰਸ ਪੀਵਣਾ।
ਜੀਵਨਾ ਸਫਲ ਜੀਵਨ, ਸਫਲਤਾ ਦਾ ਜੀਵਨ ਜਿਉਣ ਦਾ ਫਾਇਦਾ। ਉਹ ਸਫਲਤਾ ਦਾ ਜੀਵਨ ਕਿਵੇਂ ਪ੍ਰਾਪਤ ਹੋਊ? ਸੁਣ ਹਰ, ਹਰ ਨੂੰ ਅੰਤਰ ਆਤਮਾ ਨੂੰ ਪਹਿਲਾਂ ਸੁਣੇ, ਫਿਰ ਉਹਨੂੰ ਜਪ ਜਪ, ਫਿਰ ਉਹਨੂੰ ਸਮਝ ਸਮਝ ਸਦ ਜੀਵਨ ਜੀਵੇ। ਹਮੇਸ਼ਾ ਹੀ ਆਪਣੇ ਅੰਤਰ ਆਤਮਾ ਦੀ ਆਵਾਜ਼ ਨੂੰ ਸੁਣ ਕੇ ਸਮਝ ਸਮਝ ਕੇ ਸਦਾ ਹੀ ਜੀਵਨ ਬਤੀਤ ਕਰੇ, ਉਹ ਜੀਵਨ ਸਫਲ ਜੀਵਨ ਹੈ। ਗੁਰਬਾਣੀ ਨੂੰ ਸਮਝ ਸਮਝ ਕੇ, ਗੁਰਬਾਣੀ ਨੂੰ ਸੁਣ ਕੇ ਸਮਝ ਸਮਝ ਕੇ ਬਹੁਤ ਹੀ ਸਾਵਧਾਨੀ ਨਾਲ ਸਦਾ ਜੀਵਨ ਬਤੀਤ ਕਰੇ, ਉਹ ਜੀਵਨ ਸਫਲ ਹੋ ਜਾਊਗਾ। ਪੀਵਣਾ ਚਿੱਤ ਮਨ ਆਘਾਵੈ, ਪੀਵਣਾ ਜੇ ਕੋਈ ਪੀਣ ਵਾਲੀ ਚੀਜ਼ ਹੈ ਉਹ ਪੀਵੇ ਜਿਹਦੇ ਨਾਲ ਮਨ ਸਦਾ ਲਈ ਆਨੰਦ ਹੋ ਜਾਵੇ, ਦੁਬਾਰਾ ਪੀਣਾ ਹੀ ਨਾ ਪਵੇ। ਆਘਾਵੈ, ਹੋਰ ਕੋਈ ਪਿਆਸ ਨਾ ਰਹੇ, ਤ੍ਰਿਸ਼ਨਾ ਚਲੀ ਜਾਵੇ। ਅਸਲ 'ਚ ਪੀਵਣਾ ਉਹ ਚੀਜ਼ ਪੀਓ ਜਿਹਦੇ ਨਾਲ ਤ੍ਰਿਸ਼ਨਾ ਬੁੱਝਵੇ। ਆਘਾਵੇ ਉਹ ਹੁੰਦਾ ਜਿਹਦਾ ਤ੍ਰਿਸ਼ਨਾ ਬੁਝੇ। ਨਾਮ ਅੰਮ੍ਰਿਤ ਰਸ ਪੀਵਣਾ, ਇਸ ਕਰਕੇ ਨਾਮ ਅੰਮ੍ਰਿਤ ਰਸ ਪੀਣਾ ਚਾਹੀਦਾ। ਨਾਮ ਅੰਮ੍ਰਿਤ ਰਸ ਜੇ ਪੀ ਲਈਏ, ਜੇ ਗੁਰਬਾਣੀ ਦਾ ਜਿਹੜਾ ਸੋਝੀ ਹੈ ਕੋਈ ਗਿਆਨ, ਇਹਨੂੰ ਪੀ ਲਈਏ ਰਸ ਨੂੰ, ਨਾਮ ਰਸ ਨੂੰ, ਤ੍ਰਿਸ਼ਨਾ ਬੁਝ ਜਾਂਦੀ ਹੈ। ਇਹੀ ਪੀਂਦੇ ਰਹਿਣਾ ਚਾਹੀਦਾ। ਹਾਂਜੀ,
ਇਹ ਜਿਹੜਾ ਨਾਮ ਰਸ ਹੈਗਾ, ਅੰਮ੍ਰਿਤ ਰਸ ਹੈਗਾ, ਇਹ ਆਪਣੇ ਅੰਦਰ ਸੰਤੋਖ ਪੈਦਾ ਕਰ ਦਿੰਦਾ ਹੈ ਜੀ।
ਹਾਂਜੀ ਹਾਂ,
ਤਾਂ ਹੀ ਕਿਹਾ ਨਾ, ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ ਹੈ ਜੀ।
ਹਾਂ।
ਖਾਵਣਾ ਜਿਤ ਭੁੱਖ ਨਾ ਲਾਗੈ ਸੰਤੋਖੀ ਸਦਾ ਤ੍ਰਿਪਤਾਵਣਾ।
ਖਾਵਣਾ ਉਹ ਚੀਜ਼ ਖਾਓ ਜਿੱਤ ਭੁੱਖ ਨਾ ਲੱਗੇ, ਜਿਹਦੇ ਮਗਰੋਂ ਖਾਧੇ ਬਿਨਾਂ ਫਿਰ ਭੁੱਖ ਲੱਗੇ ਹੀ ਨਾ। ਉਹ ਕੀ? ਸੰਤੋਖ। ਸੰਤੋਖ ਖਾਓ। ਸੰਤੋਖ ਕੀ ਹੈ? ਸੰਤੋਖ ਉਹ ਗਿਆਨ ਹੈ ਜਿਹੜਾ ਗੁਰਬਾਣੀ ਚ ਹੈ। ਸਤ ਸੰਤੋਖ ਵਿਚਾਰੋ, ਸਤ ਸੰਤੋਖ ਦੀ ਵਿਚਾਰਧਾਰਾ ਹੈ, ਸਤ ਦੀ ਵਿਚਾਰਧਾਰਾ ਸੰਤੋਖ ਵਿੱਚੋਂ ਪ੍ਰਾਪਤ ਹੁੰਦਾ। ਸਦਾ ਤ੍ਰਿਪਤੀ ਬਣਾ, ਇਹਦੇ ਨਾਲ ਮਨ ਸਦਾ ਹੀ ਤ੍ਰਿਪਤ ਰਹਿੰਦਾ। ਸੰਤੋਖ ਨਾਲ ਮਨ ਸਦਾ ਹੀ ਤ੍ਰਿਪਤ ਰਹਿੰਦਾ। ਇਹੀ ਕਿਹਾ ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਗੁਰਬਾਣੀ ਚ ਸੰਤੋਖ ਦੀ ਵਿਚਾਰ ਚੋਂ ਜੇ ਸੰਤੋਖ ਮਿਲ ਜਾਏ, ਉਹਨੂੰ ਲਵੇ ਖਾ, ਹੋ ਜਾਵੇ ਤ੍ਰਿਪਤ, ਇਹ ਤੋਂ ਅੱਛਾ ਕੋਈ ਖਾਣਾ ਹੈ ਹੀ ਨਹੀਂ। ਹਾਂਜੀ,
ਪਹਿਨਣਾ ਰੱਖ ਪਤ ਪਰਮੇਸ਼ਰ ਫਿਰ ਨਾਂਗੇ ਨਹੀਂ ਥੀਵਣਾ।
ਪਹਿਨਣਾ ਰਖ ਪਤਿ ਪਰਮੇਸ਼ਰ, ਫਿਰ ਨਾਂਗੇ ਨਹੀਂ ਥੀਵਣਾ। ਪਹਿਨਣਾ ਕੀ ਹੈ? ਧਾਰਨ ਕੀ ਕਰਨਾ? ਰਖ ਪਤੀ ਪਰਮੇਸ਼ਰ, ਪਰਮੇਸ਼ਰ ਨੂੰ ਪਰਮੇਸ਼ਰ ਦੇ ਵਿੱਚ ਲੁਕ ਜਾ, ਹੁਕਮ ਦੇ ਵਿੱਚ ਸਮਾ ਜਾ, ਪਰਮੇਸ਼ਰ ਦੇ ਭਾਣੇ 'ਚ ਪਤੀ ਦੇ ਹੁਕਮ ਦੇ ਨੂੰ ਧਾਰਨ ਕਰ ਲੈ, ਪਰਮੇਸ਼ਰ ਦੇ ਹੁਕਮ 'ਚ ਲੁਕ ਜਾਣਾ। ਜੇ ਪਰਮੇਸ਼ਰ ਦੇ ਹੁਕਮ 'ਚ ਸਮਾ ਜਾਵੇ ਫਿਰ ਨੰਗਾ ਹੀ ਨਹੀਂ ਹੁੰਦਾ, ਕਦੇ ਵੀ ਨਹੀਂ ਨੰਗਾ ਹੋਈਦਾ। ਫਿਰ ਫਿਰ ਨੰਗੇ ਨਹੀਂ ਜੀਵਨਾ, ਫਿਰ ਕਦੇ ਹੋਈਦਾ ਹੀ ਨਹੀਂ ਹੁੰਦਾ ਕਦੇ ਨੰਗਾ ਫਿਰ।
ਇਹ ਗਿਆਨ ਦੀ ਉਹ ਗੱਲ ਹੋ ਰਹੀ ਹੈ ਜੀ ਇੱਥੇ।
ਹਾਂ
ਦੁਸ਼ਾਸਨ ਕੀ ਸਭਾ ਦ੍ਰੋਪਦੀ ਅੰਬਰ ਲੈ ਤਾਂ ਬਾਰੀ ਹਲੇ।
ਹਾਂ ਜੀ ਹਾਂ, ਗਿਆਨ ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼, ਪਹਿਲਾਂ ਕਾ ਕਿੱਥੋਂ ਹੋਊਗਾ? ਹਾਂਜੀ।
ਭੋਗਣਾ ਮਨ ਮੱਧੇ ਹਰੀ ਰਸ ਸੰਤ ਸੰਗਤੀ ਮਹਿ ਲੀਵਣਾ।
ਭੋਗਣਾ ਖਾਣਾ ਕੀ ਹੈ? ਸਤਸੰਗਤੀ ਭੋਗਣਾ ਮਨ ਬੱਧੇ ਹਰ ਰਸ, ਮਨ ਦੇ ਵਿੱਚ ਹਰ ਰਸ ਦੀ ਨੂੰ ਖਾਣਾ, ਹਰ ਰਸ ਭੋਗਣਾ, ਹਰ ਰਸ ਚਖਣਾ, ਹਰ ਰਸ ਪੀਣਾ। ਸਤਸੰਗਤੀ ਮੈਂ ਇਸ ਤਰੀਕੇ ਨਾਲ ਰਸ ਲੈਂਦੇ ਰਹਿੰਦੇ ਸੱਚ ਦੀ ਸੰਗਤ ਵਿੱਚ ਹੀ, ਆਪਣੇ ਮੂਲ ਦੇ ਨਾਲ ਹੀ ਲੀਨ ਹੋ ਜਾਣਾ, ਉਹਦੇ ਨਾਲ ਇੱਕ ਮਿੱਕ ਹੋ ਜਾਈਦਾ ਹੋ ਜਾਣਾ, ਉੱਥੇ ਹੀ ਰਸ ਲੈਂਦੇ ਰਹਿੰਦੇ, ਉੱਥੇ ਹੀ ਸਮਾ ਜਾਣਾ। ਹਾਂਜੀ
ਸੰਤ ਸੰਗਤੀ ਕੀ ਹੈ? ਸੰਤ ਜਿਹੜਾ ਅੰਦਰ ਮੂਲ ਹੈ ਇਹਦੀ ਸੰਗਤ ਵਿੱਚ।
ਹਾਂ, ਉਹਦੇ ਨਾਲ ਹੀ ਲੀਨ ਹੋ ਜਾਣਾ।
ਬਿਨ ਤਾਗੇ ਬਿਨ ਸੂਈ ਆਨੀ ਮਨ ਹਰੀ ਭਗਤੀ ਸੰਗ ਸੀਵਣਾ।
ਬਿਨ ਧਾਗੇ, ਨਾ ਤਾਂ ਧਾਗੇ ਦੀ ਲੋੜ ਹੈ, ਬਿਨ ਸੂਈ ਆਨੀ, ਸੂਈ ਵੀ ਨਹੀਂ ਲਿਆਂਦੀ ਕੋਈ, ਨਾ ਕਿਸੇ ਸੂਈ ਕੋਈ ਲਿਆਉਣੀ ਹੈ, ਨਾ ਕਿਸੇ ਧਾਗੇ ਦੀ ਲੋੜ ਹੈ। ਮਨ ਹਰ ਭਗਤੀ, ਮਨ ਹਰ ਭਗਤੀ ਨਾਲ ਜੁੜ ਜਵੇ, ਹਰ ਭਗਤੀ ਸੰਗ ਸੀਵਣਾ, ਹਰ ਭਗਤੀ ਨਾਲ ਸਿਉਂ ਦੇਣਾ ਮਨ, ਸੂਈ ਧਾਗਾ ਹੈ ਨਹੀਂ, ਨਾ ਸੂਈ ਹੈ ਨਾ ਧਾਗਾ, ਪਰ ਭਗਤੀ ਨਾਲ ਜੋੜਤਾ ਮਨ ਨੂੰ। ਜਿਵੇਂ ਸਿਉਂ ਕੇ ਕੱਪੜਾ ਜੋੜ ਦਿੰਦਾ ਨਾ ਕਿੰਨਾ ਦੂਆ, ਐ ਜੋੜਤਾ, ਹਰ ਦੇ ਨਾਲ ਐ ਜੋੜਤਾ, ਤਾਂ ਸੂਈ ਧਾਗਾ ਜੋੜ ਦਿੰਦਾ ਕੱਪੜੇ ਨੂੰ ਪਾਟੇ ਨੂੰ।
ਠੀਕ ਹੈ ਜੀ, ਨਾਮਦੇਵ ਜੀ ਤਾਂ ਇਹੀ ਕਹਿੰਦੇ ਆ।
ਨਾਮੇ ਕਾ ਚਿੱਤ ਹਰ ਸੰਗ।
ਠੀਕ ਹੈ ਜੀ, ਸੀਵਣਾ ਮਨ ਚਿੱਤ ਨੂੰ ਹੈ, ਗਿਆਨ ਦੇ ਨਾਲ ਸੀਵਣਾ ਹੈ ਜੀ।
ਹਾਂਜੀ।
ਠੀਕ ਹੈ ਜੀ। ਮਾਤਿਆਂ ਹਰੀ ਰਸ ਮਹਿ ਰਾਤੇ ਤਿਸ ਬਹੁੜ ਨਾ ਕਬਹੂ ਔਖੀਵਣਾ।
ਜਿਹੜੇ ਹਰ ਰਸ ਦੇ ਵਿੱਚ ਪੂਰੇ ਮੱਤੇ ਹੋਏ ਨੇ, ਮਸਤ ਨੇ, ਹਰ ਹਰ ਰਸ ਦਾ ਰੰਗ ਚੜਿਆ ਹੋਇਆ, ਤਿਸ ਬਹੁੜ ਨਾ ਕਬਹੂ ਉਖੀਵਣਾ, ਉਹ ਫੇਰ ਨਹੀਂ ਉਖੜਦੇ, ਦੁਬਾਰਾ ਨਹੀਂ ਉਖੜਦੇ। ਇੱਕ ਵਾਰ ਜਿੱਥੇ ਸਿਉਂਤੇ ਗਏ ਦੁਬਾਰਾ ਨਹੀਂ ਉਖੜਦੇ, ਫਿਰ ਉੱਥੋਂ ਅਲੱਗ ਨਹੀਂ ਹੁੰਦੇ ਦੁਬਾਰਾ।
ਫੀਤਾ ਕਦੇ ਨਾ ਪੱਟ ਹੈ ਜੀ।
ਫੀਤਾ ਕਦੇ ਨਾ ਪਾਟੈ। ਹਾਂਜੀ।
ਮਿਲਿਓ ਤਿਸ ਸਰਬ ਨਿਧਾਨਾ ਪ੍ਰਭ ਕਿਰਪਾਲ ਜਿਸ ਦੀਵਨਾ।
ਉਹਨੂੰ ਸਾਰੇ ਹੀ ਖਜ਼ਾਨੇ ਮਿਲ ਜਾਂਦੇ ਨੇ। ਪ੍ਰਭ ਕਿਰਪਾਲ ਜਿਸ ਦੀਵਨਾ, ਪ੍ਰਭ ਕਿਰਪਾ ਕਰਕੇ ਜਿਹਨੂੰ ਦੇਵੇ, ਜਿਹਨੂੰ ਪ੍ਰਭ ਆਪਣੀ ਕਿਰਪਾ ਨਾਲ ਦੇ ਦੇਵੇ, ਉਹਨੂੰ ਸਾਰੇ ਖਜ਼ਾਨੇ ਮਿਲ ਜਾਂਦੇ ਨੇ, ਸਾਰੇ ਗਿਆਨ ਦੇ ਖਜ਼ਾਨੇ ਮਿਲ ਜਾਂਦੇ ਨੇ। ਹਾਂਜੀ।
ਸੁਖ ਨਾਨਕ ਸੰਤਨ ਕੀ ਸੇਵਾ, ਚਰਨ ਸੰਤ ਧੋਏ ਪੀਵਣਾ।
ਸੁਖ ਨਾਨਕ ਸੰਤਨ ਕੀ ਸੇਵਾ, ਨਾਨਕ ਕਹਿੰਦਾ ਸੰਤਾਂ ਦੀ ਸੇਵਾ 'ਚ ਸੁਖ ਹੈ। ਚਰਨ ਸੰਤ ਧੋਏ ਪੀਵਣਾ, ਇਸ ਕਰਕੇ ਸੰਤਾਂ ਦੇ ਚਰਨ ਧੋਏ ਕੇ ਪੀਣੇ ਚਾਹੀਦੇ ਨੇ, ਚਰਨ ਪੀਣੇ ਚਾਹੀਦੇ ਨੇ, ਪੈਰ ਨਹੀਂ। ਗੁਰ ਕੇ ਚਰਨ ਧੋਏ ਧੋਏ ਪੀਵਾ।
ਜੀ ਠੀਕ ਹੈ, ਗੁਰੇ ਸੰਤ ਹੈ ਜੀ, ਆਪਣਾ ਮੂਲ ਹੈ ਜੀ।
ਹਾਂ
ਠੀਕ ਹੈ ਜੀ। ਇਹ ਅੱਜ ਕੱਲ੍ਹ ਰਿਵਾਜ ਚੱਲਿਆ ਆਪਣੇ ਪੈਰ ਧੁਆ ਕੇ ਜਿਹੜੇ ਭੋਲੇ ਭਾਲੇ ਸਿੱਖ ਹੈ ਉਹਨਾਂ ਨੂੰ ਉਹਨਾਂ ਨੂੰ ਪਿਲਾ ਦਿੰਦੇ ਆ ਜੀ ਜਲ।
ਉਹ ਆਪ ਹੀ ਲੈ ਕਰਨ ਦਫਾ ਹੋਣੇ, ਉਹ ਆਪ ਨਰਕਾਂ ਜਾਣਗੇ, ਉਹ ਸੁਰਗਾਂ ਚਲੇ ਜਾਣਗੇ।
ਹਾਂ ਜੀ,
ਆਪ ਕਿਉਂ ਨਹੀਂ ਪੀਂਦੇ?
ਇਹ ਤਾਂ ਹੈ ਜੀ।
ਉਹਨਾਂ ਪੁੱਛਿਆ ਵੀ ਤੁਸੀਂ ਕਿੱਥੇ ਪੀਤੇ ਨੇ?
ਠੀਕ ਹੈ ਜੀ। ਇੱਥੇ ਮਾਰੂ ਮਹੱਲਾ ਪੰਜਵਾਂ ਘਰ ਚੌਥਾ ਦੀ ਤੀਸਰੀ ਤੇ ਮਾਰੂ ਮਹੱਲਾ ਪੰਜਵਾਂ ਦੀ ਛੇਵੀਂ ਅਸ਼ਟਪਦੀ ਸਮਾਪਤੀ ਹੈ।